ਅੱਜ ਦੀ ਇਹ ਵੀਡੀਓ ਸਾਡੇ ਚੈਨਲ ਦੀ ਮੋਸਟ ਇੰਪੋਰਟੈਂਟ ਵੀਡੀਓ ਹੈ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਐਕਚੁਅਲ ਦੇ ਵਿੱਚ ਦੋ ਤੋਂ ਤਿੰਨ ਲੱਖ ਰੁਪਏ ਬਚਾ ਸਕਦੇ ਹੋ। ਫੀਮੇਲਸ ਲਈ ਤਾਂ ਇਹ ਵੀਡੀਓ ਦੇਖਣਾ ਬਹੁਤ ਹੀ ਜ਼ਰੂਰੀ ਹੈ ਤੇ ਮੇਲਸ ਵੀ ਇਹ ਵੀਡੀਓ ਆਪਣੀ ਮਦਰ, ਸਿਸਟਰ ਜਾਂ ਵਾਈਫ ਦੇ ਲਈ ਦੇਖ ਸਕਦੇ ਆ। ਹੁਣ ਜੇਕਰ ਆਪਾਂ ਹੈਲਥ ਦੀ ਗੱਲ ਕਰੀਏ, ਜੋ ਫੀਮੇਲਸ ਦੀਆਂ ਨੀਡਸ ਨੇ ਉਹ ਮੇਲਸ ਨਾਲੋਂ ਕਾਫੀ ਅਲੱਗ ਹੁੰਦੀਆਂ ਨੇ। ਕ੍ਰਿਟੀਕਲ ਇਲਨੈਸ ਦੀ ਜੇਕਰ ਗੱਲ ਕਰੀਏ, ਜਿਵੇਂ ਕਿ ਸਰਵਾਈਕਲ ਕੈਂਸਰ ਹੋ ਗਿਆ, ਬ੍ਰੈਸਟ ਕੈਂਸਰ ਹੋ ਗਿਆ, ਉਹ ਵੂਮਨ ਦੇ ਵਿੱਚ ਕਾਫੀ ਕਾਮਨ ਹੈ ਤੇ ਅੱਗੇ ਜਾ ਕੇ ਇਹੀ ਚੀਜ਼ ਮੋਰੈਲਿਟੀ ਰੇਟ ਤੇ ਮੋਰਬਿਡਿਟੀ ਰੇਟ ਦੇ ਵਿੱਚ ਵੀ ਵਾਧਾ ਕਰਦੀ ਹੈ। ਤੇ ਜਨਰਲੀ ਫੀਮੇਲਸ ਨੂੰ ਗਾਇਨੋਕੋਲੋਜੀਕਲ ਇਸ਼ੂਜ਼ ਵੀ ਹੁੰਦੇ ਆ, ਜੋ ਕਿ ਫ੍ਰੀਕੁਐਂਟ ਪ੍ਰੈਗਨੈਂਸੀਜ਼ ਜਾਂ ਮੈਨੋਪੌਜ਼ ਵਗੈਰਾ ਕਰਕੇ ਹੁੰਦੇ ਆ। ਹੁਣ ਇਹ ਸਾਰੀਆਂ ਚੀਜ਼ਾਂ ਦੇ ਚੱਲਦੇ ਹੋਏ ਬਹੁਤ ਹੀ ਜ਼ਰੂਰੀ ਹੋ ਜਾਂਦਾ ਕਿ ਫੀਮੇਲਸ ਕੋਲ ਉਹਨਾਂ ਦੀਆਂ ਨੀਡਸ ਦੇ ਅਕੋਰਡਿੰਗ ਕੋਈ ਸਪੈਸੀਫਿਕ ਪਾਲਿਸੀ ਹੋਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਚਾਰ ਪਾਲਿਸੀਜ਼ ਰੈਕਮੈਂਡ ਕਰਾਂਗੇ, ਜੋ ਕਿ ਫੀਮੇਲਸ ਦੀਆਂ ਸਪੈਸੀਫਿਕ ਨੀਡਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਵਰ ਕਰਦੀਆਂ ਨੇ। ਹੁਣ ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਵੀ ਜਦੋਂ ਵੂਮਨ ਲਈ ਪਾਲਿਸੀ ਦੇਖਦੇ ਹਾਂ ਤਾਂ ਉਹਦੇ ਵਿੱਚ ਕੀ ਦੇਖਣਾ ਜ਼ਰੂਰੀ ਹੈ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਮੈਟਰਨਿਟੀ ਕਵਰ। ਇਹ ਜਿਹੜਾ ਮੈਟਰਨਿਟੀ ਕਵਰ ਹੈ, ਇਹ ਜਨਰਲੀ ਥੋੜਾ ਮਹਿੰਗਾ ਹੁੰਦਾ ਨਾਰਮਲ ਪਾਲਿਸੀ ਦੇ ਕੰਪੈਰੀਜ਼ਨ 'ਚ, ਬਟ ਜੇਕਰ ਤੁਹਾਡੇ ਕੋਲ ਕੋਈ ਕਾਰਪੋਰੇਟ ਪਾਲਿਸੀ ਹੈ, ਉਹਦੇ ਵਿੱਚ ਜਿਹੜਾ ਮੈਟਰਨਿਟੀ ਕਵਰ ਆ ਉਹ ਪਹਿਲਾਂ ਤੋਂ ਹੁੰਦਾ ਹੀ ਹੈ, ਤੇ ਜੇਕਰ ਨਹੀਂ ਹੈ ਤੇ ਤੁਸੀਂ ਨੀਅਰ ਫਿਊਚਰ ਦੇ ਵਿੱਚ ਕੋਈ ਫੈਮਿਲੀ ਪਲਾਨ ਕਰ ਰਹੇ ਹੋ ਤਾਂ ਤੁਹਾਡੇ ਕੋਲ ਇਹ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਇਹ ਜ਼ਰੂਰੀ ਹੋ ਜਾਂਦਾ ਵੀ ਜਿਹੜੀ ਪਾਲਿਸੀ ਹੈ ਉਹ ਵੂਮਨ ਦੀਆਂ ਕੁਝ ਸਪੈਸ਼ਲ ਜਾਂ ਫਿਰ ਸਪੈਸੀਫਿਕ ਏਲਮੈਂਟਸ ਨੂੰ ਕਵਰ ਕਰੇ, ਜਿਵੇਂ ਕਿ ਬ੍ਰੈਸਟ ਕੈਂਸਰ ਹੋ ਗਿਆ, ਗੈਸਟੇਸ਼ਨਲ ਡਾਇਬੀਟੀਜ਼ ਹੋ ਗਈ, ਓਵਰੀਅਨ ਕੈਂਸਰ ਹੋ ਗਿਆ, ਯੂਟਰਸ ਕੈਂਸਰ ਹੋ ਗਿਆ, ਇਦਾਂ ਦੀਆਂ ਚੀਜ਼ਾਂ। ਤੇ ਲਾਸਟ ਦੇ ਵਿੱਚ ਜੇਕਰ ਗੱਲ ਕਰਾਂ, ਪੀਸੀਓਡੀ ਤੇ ਪੀਸੀਓਐਸ ਹੋਣਾ ਵੂਮਨ ਦੇ ਵਿੱਚ ਕਾਫੀ ਕਾਮਨ ਹੈ। ਕੁਝ ਰਿਪੋਰਟਾਂ ਦੇ ਮੁਤਾਬਿਕ ਇੰਡੀਆ ਦੇ ਵਿੱਚ ਪੈਂਤੀ ਤੋਂ ਚਾਲੀ ਪਰਸੈਂਟ ਵੂਮਨ ਪੀਸੀਓਡੀ ਤੇ ਪੀਸੀਓਐਸ ਨਾਲ ਸਫਰ ਕਰ ਰਹੀਆਂ ਨੇ। ਤੇ ਜੇਕਰ ਤੁਸੀਂ ਵੀ ਇਸ ਕੰਡੀਸ਼ਨ 'ਚ ਆਉਂਦੇ ਹੋ ਤਾਂ ਕੰਪਨੀ ਤੁਹਾਡੀ ਇਸ ਬਿਮਾਰੀ ਨੂੰ ਪ੍ਰੀ ਐਗਜ਼ਿਸਟਿੰਗ ਡਿਸੀਜ਼ ਮੰਨੇਗੀ ਤੇ ਇਸ ਚੀਜ਼ ਦਾ ਕਵਰ ਲੈਣ ਲਈ ਤੁਹਾਨੂੰ ਦੋ ਤੋਂ ਚਾਰ ਸਾਲ ਤੱਕ ਦਾ ਵੇਟਿੰਗ ਪੀਰੀਅਡ ਸਰਵ ਕਰਨਾ ਪਏਗਾ। ਸੋ ਅਸੀਂ ਕੋਈ ਇਦਾਂ ਦੀ ਪਾਲਿਸੀ ਦੇਖਾਂਗੇ ਜਿਹਦੇ ਵਿੱਚ ਵੇਟਿੰਗ ਪੀਰੀਅਡ ਘੱਟ ਤੋਂ ਘੱਟ ਹੋਵੇ। ਸੋ ਚਲੋ ਫਿਰ ਸ਼ੁਰੂ ਕਰਦੇ ਹਾਂ best health insurance for women in twenty twenty-four। ਸਭ ਤੋਂ ਪਹਿਲੇ ਨੰਬਰ ਤੇ ਅਸੀਂ ਚੂਜ਼ ਕਰਾਂਗੇ ਨੀਵਾ ਬੂਪਾ ਦਾ ਹੈਲਥ ਪ੍ਰੀਮੀਅਮ ਗੋਲਡ। ਨੀਵਾ ਬੂਪਾ ਦਾ ਸਭ ਤੋਂ ਬੈਸਟ ਪਾਰਟ ਇਹ ਹੈ ਕਿ ਇਹ ਪ੍ਰੀ ਐਗਜ਼ਿਸਟਿੰਗ ਇਲਨੈਸ ਦਾ ਜਿਹੜਾ ਵੇਟਿੰਗ ਪੀਰੀਅਡ ਹੈ ਉਹ ਬਹੁਤ ਘੱਟ ਹੈ, ਜੋ ਕਿ ਸਿਰਫ ਦੋ ਸਾਲ ਹੈ। ਜੇਕਰ ਤੁਹਾਨੂੰ ਡਾਇਬੀਟੀਜ਼ ਹੈ ਜਾਂ ਕਾਰਡੀਓਵੈਸਕੂਲਰ ਹੈ ਜਾਂ ਫਿਰ ਹੋਰ ਕੋਈ ਵੀ ਇਲਨੈਸ ਹੈ, ਤਾਂ ਤੁਹਾਨੂੰ ਸਿਰਫ ਦੋ ਸਾਲ ਤੱਕ ਵੇਟ ਕਰਨਾ ਪਏਗਾ ਉਸ ਚੀਜ਼ ਦਾ ਕਵਰ ਲੈਣ ਲਈ। ਸੱਚ ਦੱਸਾਂ ਤਾਂ ਮੈਂ ਜਿੰਨੀਆਂ ਵੀ ਪਾਲਿਸੀਜ਼ ਦੇਖੀਆਂ ਨੇ, ਦੋ ਸਾਲ ਦਾ waiting period one of the best ਹੈ। ਨੀਵਾ ਬੂਪਾ ਦੇ ਵਿੱਚ ਤੁਹਾਨੂੰ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਦਾ ਮੈਟਰਨਿਟੀ ਕਵਰ ਮਿਲ ਜਾਂਦਾ ਹੈ ਤੇ ਉਹਦੇ ਲਈ ਵੀ ਤੁਹਾਨੂੰ ਦੋ ਸਾਲ ਤੱਕ ਦਾ ਵੇਟਿੰਗ ਪੀਰੀਅਡ ਸਰਵ ਕਰਨਾ ਪੈਂਦਾ ਹੈ। ਜੇਕਰ ਤੁਸੀਂ ਦਸ ਲੱਖ ਦਾ ਕਵਰ ਲੈਂਦੇ ਹੋ ਤਾਂ ਤੁਹਾਨੂੰ ਸੱਤਰ ਹਜ਼ਾਰ ਦਾ ਮੈਟਰਨਿਟੀ ਕਵਰ ਮਿਲਦਾ ਹੈ, ਪੰਦਰਾਂ ਲੱਖ ਦਾ ਕਵਰ ਲੈਣ ਤੇ ਪਚੱਤਰ ਹਜ਼ਾਰ, ਵੀਹ ਲੱਖ ਦਾ ਕਵਰ ਲੈਣ ਤੇ ਅੱਸੀ ਹਜ਼ਾਰ ਤੇ ਤੀਹ ਲੱਖ ਦਾ ਕਵਰ ਲੈਣ ਤੇ ਤੁਹਾਨੂੰ ਇੱਕ ਲੱਖ ਰੁਪਏ ਤੱਕ ਦਾ ਮੈਟਰਨਿਟੀ ਕਵਰ ਮਿਲਦਾ ਹੈ। ਇਸ ਤੋਂ ਇਲਾਵਾ ਇਸ ਪਾਲਿਸੀ ਦੇ ਵਿੱਚ ਰੂਮ ਰੈਂਟ ਰਿਸਟ੍ਰਿਕਸ਼ਨ ਵਰਗੀ ਕੋਈ ਚੀਜ਼ ਨਹੀਂ ਹੈ। ਇਨਫੈਕਟ ਤੁਹਾਨੂੰ ਹੰਡਰਡ ਪਰਸੈਂਟ ਰੀਸਟੋਰੇਸ਼ਨ ਦਾ ਬੈਨੀਫਿਟ ਵੀ ਮਿਲਦਾ ਹੈ। ਇਹਦਾ ਮਤਲਬ ਹੈ ਕਿ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਆਪਣੀ ਪੂਰੀ ਲਿਮਿਟ ਯੂਜ਼ ਕਰ ਲਈ ਹੈ ਤਾਂ ਉਹਨੂੰ ਦੁਬਾਰਾ ਤੋਂ ਹੰਡਰਡ ਪਰਸੈਂਟ ਤੱਕ ਰੀਸਟੋਰ ਕਰ ਸਕਦੇ ਹੋ, ਪਰ ਇਹ ਰੀਸਟੋਰੇਸ਼ਨ ਇੱਕ ਸਾਲ ਦੇ ਵਿੱਚ ਸਿਰਫ ਇੱਕ ਵਾਰੀ ਹੋਏਗੀ। ਐਡੀਸ਼ਨਲੀ ਇਹ ਪਾਲਿਸੀ ਡੇ ਕੇਅਰ ਟਰੀਟਮੈਂਟਸ ਵੀ ਕਵਰ ਕਰਦੀ ਹੈ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਚੌਵੀ ਘੰਟਿਆਂ ਤੋਂ ਘੱਟ ਟਾਈਮ ਦੇ ਲਈ ਹਸਪੀਟਲ ਜਾਂਦੇ ਹੋ, ਕੋਈ ਮਾਈਨਰ ਸਰਜਰੀ, ਡਾਇਲਸਿਸ ਜਾਂ ਕੀਮੋਥੈਰੇਪੀਜ਼ ਵਗੈਰਾ ਦੇ ਲਈ, ਉਹ ਸਾਰੀਆਂ ਚੀਜ਼ਾਂ ਵੀ ਇਸ ਪਾਲਿਸੀ ਦੇ ਵਿੱਚ ਕਵਰ ਹੋਣਗੀਆਂ। ਬਸ ਇੱਕੋ ਹੀ ਚੀਜ਼ ਹੈ ਜੋ ਮੈਨੂੰ ਇਸ ਪਾਲਿਸੀ ਦੀ ਚੰਗੀ ਨਹੀਂ ਲੱਗੀ, ਉਹ ਹੈ ਨੋ ਕਲੇਮ ਬੋਨਸ। ਨੀਵਾ ਬੂਪਾ ਤੁਹਾਨੂੰ ਦਸ ਪਰਸੈਂਟ ਨੋ ਕਲੇਮ ਬੋਨਸ ਦਾ ਬੈਨੀਫਿਟ ਦਿੰਦਾ ਹੈ। ਮੈਂ ਕਾਫੀ ਪਾਲਿਸੀਜ਼ ਦੇਖੀਆਂ ਨੇ ਜੋ ਪੱਚੀ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਦਾ ਨੋ ਕਲੇਮ ਬੋਨਸ ਦਿੰਦੀਆਂ ਨੇ। ਬਸ ਇੱਥੇ ਇਹ ਪਾਲਿਸੀ ਥੋੜਾ ਜਿਹਾ ਲੈਕ ਕਰ ਰਹੀ ਹੈ, ਪਰ ਮੈਨੂੰ ਨਹੀਂ ਲੱਗਦਾ ਇਹ ਛੋਟਾ ਜਿਹਾ ਪੁਆਇੰਟ ਕੋਈ ਡੀਲ ਬ੍ਰੇਕਰ ਬਣੇਗਾ।
ਤੁਸੀਂ ਡੈਫੀਨੇਟਲੀ ਇਸ ਪਾਲਿਸੀ ਨੂੰ ਆਪਣੀ ਫਾਈਨਲ ਲਿਸਟ ਦੇ ਵਿੱਚ ਕੰਸੀਡਰ ਕਰ ਸਕਦੇ ਹੋ। ਤੇ ਸਾਡੀ ਅਗਲੀ ਰੈਕਮੈਂਡੇਸ਼ਨ ਹੈ ਅਦਿੱਤਿਆ ਬਿਰਲਾ ਦਾ ਐਕਟਿਵ ਫਿਟ। ਇਹ ਜਿਹੜੀ ਐਕਟਿਵ ਫਿਟ ਵਾਲੀ ਪਾਲਿਸੀ ਹੈ, ਉਹ ਪਿਛਲੀ ਪਾਲਿਸੀ ਨਾਲੋਂ ਥੋੜੀ ਜਿਹੀ ਕਮਜ਼ੋਰ ਪਾਲਿਸੀ ਹੈ, ਬਟ ਫਿਰ ਜਿਹਦਾ ਪ੍ਰੀਮੀਅਮ ਦੇਖੀਏ, ਉਹ ਵੀ ਰਿਲੇਟਿਵਲੀ ਥੋੜਾ ਘੱਟ ਹੀ ਹੋਏਗਾ। ਇਸ ਪਾਲਿਸੀ ਦੀ ਮੈਨੂੰ ਸਭ ਤੋਂ ਬੈਸਟ ਚੀਜ਼ ਇਹ ਲੱਗੀ ਕਿ ਤੁਹਾਨੂੰ ਕਾਫੀ ਸਾਰੇ ਡਿਸਕਾਊਂਟ ਮਿਲ ਜਾਣਗੇ ਜੇਕਰ ਤੁਸੀਂ ਯੰਗ ਹੋ, ਹੈਲਦੀ ਹੋ, ਤੁਹਾਨੂੰ ਕੋਈ ਪ੍ਰੀ ਐਗਜ਼ਿਸਟਿੰਗ ਹੈਲਥ ਇਸ਼ੂ ਨਹੀਂ ਹੈ। ਜੇਕਰ ਤੁਸੀਂ ਇਹਨਾਂ ਤਿੰਨਾਂ ਕੰਡੀਸ਼ਨਸ ਨੂੰ ਫੁੱਲਫਿਲ ਕਰਦੇ ਹੋ ਤਾਂ ਤੁਹਾਨੂੰ ਕਾਫੀ ਸਾਰੇ ਡਿਸਕਾਊਂਟ ਮਿਲ ਜਾਣਗੇ। ਐਕਟਿਵ ਫਿਟ ਦੇ ਦੋ ਵੇਰੀਐਂਟ ਹੈ, ਪਲੱਸ ਤੇ ਪ੍ਰੈਫਰਡ। ਤੇ ਇਹਦਾ ਜਿਹੜਾ ਪ੍ਰੈਫਰਡ ਵਾਲਾ ਵੇਰੀਐਂਟ ਹੈ, ਉਹਦੇ 'ਚ ਤੁਹਾਨੂੰ ਮੈਟਰਨਿਟੀ ਕਵਰ ਮਿਲਦਾ, ਉਹ ਵੀ ਤਿੰਨ ਸਾਲ ਦੇ ਵੇਟਿੰਗ ਪੀਰੀਅਡ ਦੇ ਨਾਲ। ਇਸ ਤਿੰਨ ਸਾਲ ਦੇ ਵੇਟਿੰਗ ਪੀਰੀਅਡ ਨੂੰ ਤੁਸੀਂ ਦੋ ਸਾਲ ਦਾ ਵੀ ਕਰ ਸਕਦੇ ਹੋ ਐਕਸਟਰਾ ਪ੍ਰੀਮੀਅਮ ਪੇ ਕਰਕੇ। ਤੇ ਇਹਦੇ ਵਿੱਚ ਤੁਹਾਨੂੰ ਚਾਲੀ ਹਜ਼ਾਰ ਤੱਕ ਦਾ ਕਵਰ ਮਿਲਦਾ ਨਾਰਮਲ ਡਿਲੀਵਰੀਜ਼ ਦੇ ਲਈ ਤੇ ਸੱਠ ਹਜ਼ਾਰ ਤੱਕ ਦਾ ਕਵਰ ਮਿਲਦਾ ਸੀ ਸੈਕਸ਼ਨ ਦੇ ਲਈ। ਹੁਣ ਜਿਹੜੀ ਨੀਵਾ ਬੂਪਾ ਦੀ ਪਾਲਿਸੀ, ਉੱਤੇ ਰੂਮ ਰੈਂਟ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਸੀ, ਪਰ ਅਦਿੱਤਿਆ ਬਿਰਲਾ ਦੀ ਜਦੋਂ ਐਕਟਿਵ ਫਿਟ ਦੀ ਗੱਲ ਹੁੰਦੀ ਹੈ ਤਾਂ ਉੱਥੇ ਤੁਹਾਡੇ ਰੂਮ ਰੈਂਟ ਦੀ ਲਿਮਿਟ ਇੱਕ ਪਰਸੈਂਟ ਹੋ ਜਾਂਦੀ ਹੈ ਜੇਕਰ ਤੁਹਾਡਾ ਕਵਰ ਪੰਜ ਲੱਖ ਤੋਂ ਘੱਟ ਹੈ। ਜੇਕਰ ਕਵਰ ਪੰਜ ਲੱਖ ਤੋਂ ਵੱਧ ਹੈ, ਫਿਰ ਕੋਈ ਲਿਮਿਟ ਨਹੀਂ ਹੈ। ਅਦਿੱਤਿਆ ਬਿਰਲਾ ਦੇ ਐਕਟਿਵ ਫਿਟ ਦੀ ਜੇਕਰ ਪ੍ਰੀ ਐਗਜ਼ਿਸਟਿੰਗ ਇਲਨੈਸ ਦੇ ਵੇਟਿੰਗ ਪੀਰੀਅਡ ਦੀ ਗੱਲ ਕਰੀਏ ਤਾਂ ਉਹ ਚਾਰ ਸਾਲ ਹੈ, ਜੋ ਕਿ ਥੋੜਾ ਜਿਹਾ ਜ਼ਿਆਦਾ ਹੈ। ਇਸ ਪਾਲਿਸੀ ਦਾ ਸਭ ਤੋਂ ਕੂਲ ਫੀਚਰ ਇਹ ਹੈ ਕਿ ਇਹ ਟਰੈਵਲ ਪ੍ਰੋਟੈਕਟ ਵੀ ਕਵਰ ਕਰਦਾ ਹੈ, ਜਿਹਨੂੰ ਕਿ ਤੁਸੀਂ ਇੱਕ ਟਰੈਵਲ ਇੰਸ਼ੋਰੈਂਸ ਦੀ ਤਰ੍ਹਾਂ ਕੰਸੀਡਰ ਕਰ ਸਕਦੇ ਹੋ। ਇਹਦੇ ਵਿੱਚ ਤੁਹਾਡੇ lost baggage, delayed in checked in, trip cancellation and interruption, flight missed connection ਵਗੈਰਾ, ਇਹ ਸਾਰੀਆਂ ਚੀਜ਼ਾਂ ਕਵਰ ਹੋਣਗੀਆਂ। ਬਟ ਇਹਦੀਆਂ ਵੀ ਆਪਣੀਆਂ ਕੁਝ ਟਰਮਸ ਐਂਡ ਰਿਸਟ੍ਰਿਕਸ਼ਨਸ ਨੇ, ਜਿਹਦੀ ਕਿ ਸਬ ਲਿਮਿਟ ਵੀਹ ਹਜ਼ਾਰ ਰੁਪਏ ਤੱਕ ਹੈ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਇਹ ਵਾਲੀ ਜਿਹੜੀ ਪਾਲਿਸੀ ਹੈ ਨਾ, ਕਾਫੀ ਐਵਰੇਜ ਲੱਗ ਰਹੀ ਹੈ, ਨੀਵਾ ਬੂਪਾ ਦੀ ਪਾਲਿਸੀ ਤਾਂ ਇਸ ਤੋਂ ਕਾਫੀ ਬੈਟਰ ਸੀ, ਫਿਰ ਵੀ ਅਸੀਂ ਇਹਨੂੰ ਕਿਉਂ ਰੈਕਮੈਂਡ ਕਰ ਰਹੇ ਹਾਂ? ਉਹ ਇਸ ਲਈ ਕਿਉਂਕਿ ਮਾਰਕੀਟ ਦੇ ਵਿੱਚ women health insurance ਦੀਆਂ ਕਾਫੀ ਘੱਟ ਆਪਸ਼ਨਸ ਨੇ। ਤੁਹਾਨੂੰ ਲੋਕ ਕੇਅਰ ਇੰਸ਼ੋਰੈਂਸ ਹੋ ਗਿਆ, ਸਟਾਰ ਇੰਸ਼ੋਰੈਂਸ ਹੋ ਗਿਆ, ਉਹਨਾਂ ਦੀਆਂ ਪਾਲਿਸੀਜ਼ ਵੀ ਰੈਕਮੈਂਡ ਕਰਨਗੇ, ਪਰ ਮੇਰੀ ਰਿਕੁਐਸਟ ਇਹੀ ਹੈ ਕਿ ਉਹਨਾਂ ਦੀਆਂ ਪਾਲਿਸੀਜ਼ ਨਾ ਹੀ ਲਿਓ। ਹੁਣ ਉਹ ਇਸ ਲਈ ਕਿਉਂਕਿ ਕੇਅਰ ਇੰਸ਼ੋਰੈਂਸ ਦੀ ਜਿਹੜੀ ਮੈਟਰਨਿਟੀ ਪਾਲਿਸੀ ਆਉਂਦੀ ਹੈ, ਜਿਹਦਾ ਨਾਮ ਹੀ ਕੇਅਰ ਹੈ, ਉਹਦਾ ਜਿਹੜਾ ਪ੍ਰੀਮੀਅਮ ਹੈ ਉਹ ਬਹੁਤ ਜ਼ਿਆਦਾ ਹਾਈ ਹੈ। ਜੇਕਰ ਕੰਪੇਅਰ ਕਰੀਏ ਤਾਂ ਤਿੰਨ ਗੁਣਾ ਜ਼ਿਆਦਾ ਨਾਰਮਲ ਪ੍ਰਾਈਸ ਨਾਲੋਂ। ਪਲੱਸ ਉਹਦਾ ਜਿਹੜਾ ਪ੍ਰੀ ਐਗਜ਼ਿਸਟਿੰਗ ਡਿਸੀਜ਼ ਦਾ ਕਵਰ ਲੈਣ ਲਈ ਵੇਟਿੰਗ ਪੀਰੀਅਡ ਹੈ, ਉਹ ਵੀ ਕਾਫੀ ਲੰਬਾ ਹੈ। ਸਟਾਰ ਇੰਸ਼ੋਰੈਂਸ ਵੀ ਮੈਂ ਰੈਕਮੈਂਡ ਨਹੀਂ ਕਰੂੰਗਾ। ਉਹ ਇਸ ਲਈ ਕਿਉਂਕਿ ਵੈਸੇ ਤਾਂ Star Women Care health insurance ਦੇ ਕਾਫੀ ਵਧੀਆ ਫੀਚਰਸ ਨੇ, ਤੁਹਾਨੂੰ ਬਹੁਤ ਕੁਝ ਮਿਲ ਜਾਂਦਾ ਉਸ ਇੰਸ਼ੋਰੈਂਸ ਦੇ ਵਿੱਚ, ਬਟ ਰੀਸੈਂਟਲੀ ਉਹਨਾਂ ਦੇ ਕਲੇਮਸ ਨੂੰ ਲੈ ਕੇ ਕਾਫੀ ਪ੍ਰੋਬਲਮਸ ਆ ਰਹੀਆਂ ਨੇ। ਉਹ ਬਿਨਾਂ ਕਿਸੇ ਵੈਲਿਡ ਰੀਜ਼ਨ ਤੋਂ ਹੀ ਕਲੇਮ ਰਿਜੈਕਟ ਕਰ ਰਹੇ ਹੈ ਤੇ ਉਹਨਾਂ ਦੀਆਂ ਕੰਪਲੇਂਟਸ ਵੀ ਕਾਫੀ ਵੱਧ ਗਈਆਂ ਨੇ। ਇਸ ਕਰਕੇ ਮੈਂ ਸਟਾਰ ਇੰਸ਼ੋਰੈਂਸ ਰੈਕਮੈਂਡ ਨਹੀਂ ਕਰੂੰਗਾ। ਚਲੋ ਹੁਣ ਕੇਅਰ ਇੰਸ਼ੋਰੈਂਸ ਨਹੀਂ, ਸਟਾਰ ਇੰਸ਼ੋਰੈਂਸ ਨਹੀਂ, ਤਾਂ ਫਿਰ ਹੋਰ ਕੀ ਕਰ ਸਕਦੇ ਹਾਂ? ਤੇ ਇਹਦੇ ਨਾਲ ਹੀ ਆਉਂਦੀ ਹੈ ਸਾਡੀ ਲਾਸਟ ਰੈਕਮੈਂਡੇਸ਼ਨ, ਟਾਟਾ A I A the Medicare premier. Medicare ਦੇ ਵਿੱਚ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਤੱਕ ਦਾ ਮੈਟਰਨਿਟੀ ਬੈਨੀਫਿਟ ਮਿਲਦਾ ਹੈ ਤੇ ਜੇਕਰ ਗਰਲ ਚਾਈਲਡ ਹੈ ਤਾਂ ਸੱਠ ਹਜ਼ਾਰ ਰੁਪਏ ਤੱਕ ਦਾ ਮੈਟਰਨਿਟੀ ਕਵਰ ਮਿਲਦਾ ਹੈ ਤੇ ਇਹਦਾ ਵੇਟਿੰਗ ਪੀਰੀਅਡ ਵੀ ਚਾਰ ਸਾਲ ਦਾ ਹੈ। ਤੇ ਵਧੀਆ ਗੱਲ ਇਹ ਹੈ ਕਿ ਇਸ ਪਾਲਿਸੀ ਦਾ ਪ੍ਰੀ ਐਗਜ਼ਿਸਟਿੰਗ ਡਿਸੀਜ਼ ਦਾ ਜੋ ਵੇਟਿੰਗ ਪੀਰੀਅਡ ਹੈ, ਉਹ ਸਿਰਫ ਦੋ ਸਾਲ ਹੀ ਹੈ। ਜਿੱਥੇ ਕਿ ਬਾਕੀ ਪਾਲਿਸੀਜ਼ ਦੇ ਵਿੱਚ ਤੁਹਾਨੂੰ O P D cover ਵੀ ਮਿਲ ਜਾਂਦਾ, ਉਹ ਵੀ ਪਹਿਲੇ ਦਿਨ ਤੋਂ, ਇਸ ਪਾਲਿਸੀ ਦੇ ਵਿੱਚ ਇਦਾਂ ਨਹੀਂ ਹੈ। ਇਸ ਕਵਰ ਦੇ ਲਈ ਵੀ ਤੁਹਾਨੂੰ ਦੋ ਸਾਲ ਵੇਟ ਕਰਨਾ ਪੈਂਦਾ ਹੈ। ਬਾਕੀ ਇਸ ਪਾਲਿਸੀ ਦੇ ਵਿੱਚ ਕੋਈ ਰੂਮ ਰੈਂਟ ਦੀ ਰਿਸਟ੍ਰਿਕਸ਼ਨ ਨਹੀਂ ਹੈ, ਹੰਡਰਡ ਪਰਸੈਂਟ ਤੱਕ ਦਾ ਰੀਸਟੋਰੇਸ਼ਨ ਬੈਨੀਫਿਟ ਵੀ ਮਿਲ ਜਾਂਦਾ ਤੇ ਪਲੱਸ ਪੰਜਾਹ ਪਰਸੈਂਟ ਤੱਕ ਦਾ ਤੁਹਾਨੂੰ ਨੋ ਕਲੇਮ ਬੋਨਸ ਵੀ ਮਿਲਦਾ for every claim free year the. But ਇਹਦੀ ਲਿਮਿਟ ਵੀ ਸੌ ਪਰਸੈਂਟ ਹੀ ਹੈ, ਮਤਲਬ ਜਿਹੜਾ ਤੁਹਾਡਾ ਕਵਰ ਹੈ ਉਹ ਮੈਕਸਿਮਮ ਦੁੱਗਣਾ ਹੋ ਸਕਦਾ, ਉਸ ਤੋਂ ਜ਼ਿਆਦਾ ਨਹੀਂ। ਆਲ ਇਨ ਆਲ ਇਹ ਵੀ ਕਾਫੀ ਇੱਕ ਡੀਸੈਂਟ ਪਾਲਿਸੀ ਹੈ ਜਿਹਨੂੰ ਤੁਸੀਂ ਆਪਣੀ ਫਾਈਨਲ ਲਿਸਟ ਦੇ ਵਿੱਚ ਕੰਸੀਡਰ ਕਰ ਸਕਦੇ ਹੋ। ਸੋ ਇਹ ਸੀ ਸਾਡੀਆਂ top four best health insurance plans for women, ਜਿਹਦੇ ਵਿੱਚ ਕੇਅਰ ਇੰਸ਼ੋਰੈਂਸ ਦਾ ਕੇਅਰ ਪਲਾਨ ਵੀ ਇਨਕਲੂਡਡ ਹੈ। ਹੁਣ ਇਸ ਟੌਪ ਫੋਰ ਦੇ ਵਿੱਚ ਅਸੀਂ ਕੇਅਰ ਇੰਸ਼ੋਰੈਂਸ ਨੂੰ ਇਸ ਕਰਕੇ ਐਡ ਕੀਤਾ ਹੈ ਕਿਉਂਕਿ ਕੇਅਰ ਦਾ ਜਿਹੜਾ ਕਲੇਮ ਸੈਟਲਮੈਂਟ ਹੈ, ਉਹ ਕਿਹਾ ਜਾਂਦਾ ਕਿ ਟਾਟਾ ਨਾਲੋਂ ਵੀ ਬੈਟਰ ਹੈ। ਬਾਕੀ ਤੁਸੀਂ ਇਹਨਾਂ ਚੋਂ ਕਿਸੇ ਵੀ ਪਾਲਿਸੀ ਦੇ ਨਾਲ ਜਾ ਸਕਦੇ ਹੋ ਆਪਣੀਆਂ ਸਪੈਸੀਫਿਕ ਨੀਡਸ ਦੇ ਅਕੋਰਡਿੰਗ। ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.